ਇਹ ਲੋਕੀ ਪਤਾ ਨਹੀਂ ਕਿੱਥੇ ਗਏ। ਸਾਹਮਣੇ ਮੰਜੇ ਓਦੇ ਪਏ ਆ, ਭਾਂਡੇ ਓਦੇ ਪਏ ਆ, ਸਭ ਕੁਝ ਛੱਡ ਕੇ ਚਲੇ ਗਏ। ਜਿੰਦੇ ਲਾ ਕੇ ਸਭ ਕੁਝ ਛੱਡ ਕੇ ਮੰਜੇ। ਅੱਗੇ ਕਿਸੇ ਟਾਈਮ ਵੀ ਤੇਂਦੂਆ ਆ ਸਕਦਾ, ਕਿਸੇ ਟਾਈਮ ਵੀ ਤੇਂਦੂਆ ਆ ਸਕਦਾ ਅੱਗੇ। ਬਾਈ ਜੀ, ਸੌਖਾ ਨਹੀਂ ਹੈਗਾ ਇਹ ਰਾਹਾਂ ਤੇ ਆਉਣਾ, ਬਹੁਤ ਔਖਾ ਆ।
ਉਹ ਪੁਰਾਣੇ ਸਮੇਂ 'ਚ ਜੰਗਲ ਇਹ ਇੰਨਾ ਖਤਰਨਾਕ ਨਹੀਂ ਹੁੰਦਾ ਸੀ, ਪਰ ਹੁਣ ਤੇਂਦੂਆ ਤੇ ਬਾਘ ਕਾਫੀ ਆ ਚੁੱਕਾ ਹੈ ਇੱਧਰ। ਆਹ ਲਓ, ਛੱਤਾਂ ਵੀ ਡਿੱਗ ਗਈਆਂ ਵਿਚਾਰੀਆਂ। ਬਾਲੀ ਵਾਰਸ ਮਤਲਬ ਆਉਂਦੇ ਨਹੀਂ ਉਹਨਾਂ ਨੇ ਆ। ਇਹ ਹੈ ਜੀ ਉੱਜੜੇ ਪਿੰਡ ਦੀ ਕਹਾਣੀ, ਜਿਨ੍ਹਾਂ 'ਚ ਘਾਹ ਵੀ ਉੱਗ ਗਿਆ ਆ ਤੇ ਦੁੱਖ ਲੱਗਦਾ ਆ, ਇਹ ਜਿਹੇ ਘਰ ਵਾ ਜਿਹੜੇ ਇੱਥੇ ਰਹਿ ਗਏ ਆ। ਕਹਿੰਦੇ ਗੂਗਲ ਮੈਪ ਤੋਂ ਵੀ ਹੈ ਨਾ ਇਸ ਪਿੰਡ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਹੁਣ, ਇਸ ਮੁਹੱਲੇ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਆਹ ਹਜੇ ਤੱਕ ਵੀ ਗੱਡੇ ਰਹਿ ਗਏ ਵਿਚਾਰੇ, ਖੂੰਡੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਵਲੋਗ। ਦੋਸਤੋ, ਅੱਜ ਇੱਕ ਵਾਰੀ ਫਿਰ ਅਸੀਂ ਹੁਸ਼ਿਆਰਪੁਰ ਦੇ ਜੰਗਲਾਂ 'ਚ ਚੱਲੇ ਆਂ ਜੀ। ਬਹੁਤ ਲੋਕਾਂ ਦੀ ਫਰਮਾਇਸ਼ ਸੀ ਕਿ ਹੁਸ਼ਿਆਰਪੁਰ ਦੀ ਵੀਡੀਓ ਪਾਈ ਜਾਵੇ। ਮਿੰਗਰੋਵਾਲ ਤੋਂ ਪਿੰਡ ਲੰਬੀ, ਮੁਹੱਲਾ ਲੰਬੀ, ਤਕਰੀਬਨ ਮਿੰਗਰੋਵਾਲ ਤੋਂ 9 ਤੋਂ 10 ਕਿਲੋਮੀਟਰ ਦੀ ਦੂਰੀ ਤੇ ਮੁਹੱਲਾ ਹੁੰਦਾ ਸੀ। ਬਿਲਕੁਲ ਉੱਜੜ ਚੁੱਕਾ ਆ, ਖੰਡਰ ਬਣ ਚੁੱਕਾ ਆ, ਘਰਾਂ ਦੇ ਘਰ ਖਾਲੀ ਹੋ ਚੁੱਕੇ ਆ। ਇਹ ਜੋ ਰਸਤਾ ਆ, ਇਹ ਕੋਈ ਨਾਰਮਲ ਰਸਤਾ ਨਹੀਂ ਹੈਗਾ। ਸਾਡੀ ਬੇਨਤੀ ਇਹ ਆ, ਜੇ ਤੁਸੀਂ ਕਿਸੇ ਨੇ ਵੀ ਇਹਨਾਂ ਰਸਤਿਆਂ ਤੇ ਆਉਣਾ ਆ ਤਾਂ ਪਲੀਜ਼ ਕਿਸੇ ਪਿੰਡ ਵਾਸੀ ਨੂੰ ਜਾਂ ਜਿਹਨੂੰ ਇੱਧਰ ਰਸਤਿਆਂ ਦਾ ਪਤਾ ਹੋਵੇ, ਉਹਨੂੰ ਨਾਲ ਲੈ ਕੇ ਆਇਓ। ਸਾਨੂੰ ਰਸਤੇ ਆ ਦੇਖੋ, ਦੋ ਰਸਤੇ ਹੋ ਗਏ, ਇੱਥੋਂ ਪਤਾ ਨਹੀਂ ਲੱਗਣਾ ਕਿੱਧਰ ਨੂੰ ਜਾਣਾ ਆ। ਤੇਂਦੂਆ ਨਾਰਮਲ ਆ ਇਸ ਰਸਤਿਆਂ ਦੇ ਉੱਪਰ ਤੇ ਬਹੁਤ ਮੁਸ਼ਕਲ ਨਾਲ ਇੱਥੋਂ ਲੰਘਣਾ ਪੈਂਦਾ। ਰਸਤਾ ਬਹੁਤ ਖਰਾਬ ਆ, ਤੁਸੀਂ ਦੇਖ ਸਕਦੇ ਹੋ। ਇਹ ਰਸਤੇ ਕੋਈ ਨਾਰਮਲ ਰਸਤੇ ਨਹੀਂ ਹੈਗੇ। ਚਲੋ ਦੋਸਤੋ, ਚੱਲਦੇ ਹਾਂ, ਵਧੀਆ ਵਧੀਆ ਸੋਹਣੇ ਸੋਹਣੇ ਵਿਊ ਤੁਹਾਨੂੰ ਦਿਖਾਵਾਂਗੇ। GoPro ਲਾਇਆ ਹੋਇਆ ਆ ਇਹ ਤੇ ਤਾਂ ਕਰਕੇ ਜਿਹੜਾ ਫੇਸ ਨਹੀਂ ਦਿਖ ਰਿਹਾ। ਤੁਹਾਨੂੰ ਸਾਹਮਣੇ ਇੱਦਾਂ ਲੱਗੂਗਾ ਜਿੱਦਾਂ ਤੁਸੀਂ ਹੀ ਮੋਟਰਸਾਈਕਲ ਚਲਾ ਰਹੇ ਹੋ, ਇੰਨਾ ਵਧੀਆ ਫਰੇਮ ਆ ਰਿਹਾ ਆ। ਇਹ ਜ਼ਿਆਦਾ ਪਿੰਡ ਉੱਜੜਨ ਦਾ ਰੀਜ਼ਨ ਇਹ ਸੀ, ਇੱਥੇ ਪਹਿਲਾਂ ਨਾ ਜਿਹੜਾ ਲੰਬੀ ਮੁਹੱਲਾ ਹੁੰਦਾ ਸੀ, ਕਾਫੀ ਘਰ ਹੁੰਦੇ ਸੀਗੇ। ਲੋਕ ਹਜੇ ਤੱਕ ਵੀ ਹੈਗੇ, ਘਰਾਂ ਦੇ ਮਾਲਕ ਹਜੇ ਤੱਕ ਵੀ ਹੈਗੇ ਆ। ਰੀਜ਼ਨ ਕੀ ਆ, ਛੱਡ ਕੇ ਕਿਉਂ ਗਏ ਆ? ਕਿਉਂਕਿ ਸਹੂਲਤਾਂ ਨਹੀਂ ਹੋਈਆਂ। ਇਹੋ ਜਿਹੇ ਰਸਤਿਆਂ ਤੇ ਕਿੱਦਾਂ ਬੱਚੇ ਆਉਣਗੇ ਇਕੱਲੇ, ਚਾਹੇ ਕੁੜੀਆਂ ਹੋਣ ਚਾਹੇ ਮੁੰਡੇ ਹੋਣ। ਤਕਰੀਬਨ 8 ਤੋਂ 9 ਕਿਲੋਮੀਟਰ ਦਾ ਬਿਲਕੁਲ ਕੱਚਾ ਰਸਤਾ ਆ ਜਿਹੜਾ ਇਹ ਮੁਹੱਲੇ ਨੂੰ ਜਾਂਦਾ ਆ। ਤੇ ਇੱਕ ਵਾਰੀ ਜੇ ਇੱਥੇ ਜੰਗਲ ਲੰਘ ਕੇ ਬੰਦਾ, ਜਦੋਂ ਹਨੇਰੀ ਆਉਂਦੀ ਆ, ਜੇ ਲਾਈਟ ਚੱਲ ਜਾਵੇ ਤਾਂ ਕਿੱਦਾਂ ਲਾਈਟ ਆਊਗੀ, ਸੋਚ ਤੋਂ ਪਰੇ ਆ। ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਉੱਪਰ ਇੱਕ ਬੋਰ ਕਹਿੰਦੇ ਜ਼ਰੂਰ ਲੱਗਾ ਆ, ਪਰ ਉਹ ਵੀ ਹੁਣ ਮਤਲਬ ਉਹ 'ਚ ਪਾਣੀ ਨਹੀਂ ਆਉਂਦਾ। ਪਿੰਡ ਦੇ ਸਰਪੰਚ ਨੇ ਇਸ ਮੁਹੱਲੇ ਨੂੰ ਪਾਣੀ ਦਾ ਬੋਰ ਕਰਵਾ ਕੇ ਦਿੱਤਾ ਸੀਗਾ, ਪਰ ਕਹਿ ਸਕਦੇ ਹਾਂ ਕਿ ਜਦੋਂ ਇੱਥੇ ਡੈਮ ਬਣਿਆ, ਡੈਮ ਨੇ ਬਹੁਤ ਲੋਕਾਂ ਦੇ ਘਰ ਉਜਾੜ ਤੇ।
ਤੇ ਬਹੁਤ ਵਧੀਆ ਜਗ੍ਹਾ ਹੈ ਦੋਸਤੋ, ਇੰਨਾ ਕੁ ਵਧੀਆ ਫੀਲ ਹੁੰਦਾ ਇਸ ਜਗ੍ਹਾ 'ਤੇ ਜਾ ਕੇ, ਤੁਹਾਨੂੰ ਦੱਸ ਨਹੀਂ ਸਕਦੇ। ਇੱਕ ਜੰਨਤ ਵਰਗੀ ਜਗ੍ਹਾ ਆ ਇਹ। ਪਰ ਮੇਨ ਗੱਲ ਆ, ਰਸਤਾ ਬਹੁਤ ਖਤਰਨਾਕ ਆ, ਨਾਲੇ ਆਲੇ ਦੁਆਲੇ ਖੱਡ ਵਾ, ਮੋਟਰਸਾਈਕਲ ਬਹੁਤ ਧਿਆਨ ਦੇ ਨਾਲ ਚਲਾਉਣਾ ਪੈਂਦਾ ਸੀਗਾ। ਤੇ ਅਸੀਂ ਇਹ GoPro set ਕੀਤਾ ਹੋਇਆ ਸੀਗਾ, ਤਾਂ ਕਰਕੇ ਸਾਨੂੰ ਇਹ ਸੀਗਾ ਕਿ ਤੁਹਾਨੂੰ ਵਧੀਆ ਪੂਰੇ ਰਸਤੇ ਦੀ ਵੀਡੀਓ ਦਿਖਾਈਏ, ਕਿਉਂਕਿ ਇਹਨਾਂ ਰਸਤਿਆਂ 'ਤੇ ਸਾਨੂੰ ਜਾਣਾ ਪੈਂਦਾ ਆ। ਇਹ ਰਸਤੇ ਕੋਈ ਨੋਰਮਲ ਰਸਤੇ ਨਹੀਂ ਹੈਗੇ ਕਿ ਅਸੀਂ ਇੰਨੀ ਦੂਰ ਪੁੱਜ ਕੇ ਵੀਡੀਓ ਬਣਾਉਂਦੇ ਜੰਗਲ ਦੇ ਵਿੱਚ। ਮੋਟਰਸਾਈਕਲ ਵੀ ਬਹੁਤ ਔਖਾ ਚੱਲਦਾ ਸੀ, ਕਿਉਂਕਿ ਕਈ ਰਸਤੇ ਤਾਂ ਅਜਿਹੇ ਰਸਤੇ ਆ ਜਿਨ੍ਹਾਂ 'ਤੇ ਮੋਟਰਸਾਈਕਲ ਵੀ ਚੱਲਣਾ ਇੱਕ ਥਾਂ 'ਤੇ ਬੰਦ ਹੋ ਜਾਂਦਾ, ਕਿਉਂਕਿ ਕਈ ਥਾਂ ਰਸਤੇ ਬਹੁਤ ਖਰਾਬ ਹੋ ਜਾਂਦੇ ਆ ਮੀਂਹ ਕਰਕੇ ਜਾਂ ਉੱਦਾਂ ਖੱਡੇ ਪੈ ਜਾਂਦੇ ਆ। ਅਸੀਂ ਜਦੋਂ ਵੀ ਜੰਗਲ ਘੁੰਮਣ ਆਉਂਦੇ ਹਾਂ, ਅਸੀਂ ਆਪਣੇ ਨਾਲ ਦੁਪਹਿਰ ਦੀ ਰੋਟੀ ਨਾਲ ਲੈ ਕੇ ਆਉਂਦੇ ਹਾਂ, ਪਾਣੀ ਲੈ ਕੇ ਆਉਂਦੇ ਹਾਂ। ਰੀਜ਼ਨ, ਜਿਹੜੇ ਲੋਕੀ ਨੇਚਰ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਪਤਾ ਆ ਕਿ ਇਹਨਾਂ ਜੰਗਲਾਂ ਦੇ ਵਿੱਚ ਕੀ ਕੁਛ ਹੈਗਾ। ਤੁਸੀਂ ਕਦੀ ਆਪਣੀ ਫੈਮਿਲੀ ਨਾਲ ਘੁੰਮਣ ਆਇਓ, ਤੁਸੀਂ ਇਹ ਜੰਗਲ ਘੁੰਮ ਕੇ ਦੇਖਿਓ, ਕਿਤੇ ਦੁਪਹਿਰ ਦੀ ਰੋਟੀ ਇੱਥੇ ਬਹਿ ਕੇ ਦੇਖਿਓ, ਤੁਸੀਂ ਭੁੱਲ ਜਾਓਗੇ ਕਿ ਘਰੇ ਵੀ ਰੋਟੀ ਸਵਾਦ ਲੱਗਦੀ ਆ। ਇੰਨੀ ਠੰਡੀ ਹਵਾ ਜੰਗਲਾਂ 'ਚ, ਜਦੋਂ ਬੋਹੜ ਥੱਲੇ ਜਾਂ ਕਿਸੇ ਵੀ ਵਧੀਆ ਦਰਖਤ ਥੱਲੇ ਅਸੀਂ ਬਹਿ ਕੇ ਰੋਟੀ ਖਾਂਦੇ ਹਾਂ ਤਾਂ ਬਹੁਤ ਵਧੀਆ ਲੱਗਦਾ ਆ, ਬਹੁਤ ਵਧੀਆ। ਲੋਕੀ ਇੱਥੇ ਮੈਡੀਟੇਸ਼ਨ ਵੀ ਕਰਦੇ ਆ ਤੇ ਜਿਹੜੇ ਇੱਥੇ ਲੋਕ ਆਲੇ ਦੁਆਲੇ ਪਿੰਡਾਂ 'ਚ ਰਹਿੰਦੇ ਹੋਣਗੇ, ਉਹਨਾਂ ਲਈ ਤਾਂ ਇਹ ਸਵਰਗ ਸੀਗਾ।
ਲੋ ਦੋਸਤੋ, ਇਹ ਰਸਤੇ ਆ, ਇਹ ਜੰਗਲਾਂ ਦੇ ਰਸਤੇ ਆ ਜਿਹੜੇ ਤੁਸੀਂ ਜੰਗਲਾਂ 'ਚ ਜਾ ਰਹੇ ਆ। ਲੋ ਦੋਸਤੋ, ਆ ਗਏ ਆ ਲੰਬੀ ਮਹੱਲੇ ਦਾ ਪਹਿਲਾ ਘਰ। ਇਹ ਲੰਬੀ ਮਿੰਗਰੋਵਾਲ ਦਾ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਵਾ। ਇਹਦੇ ਬਹੁਤ ਮਹੱਲੇ ਆ ਜਿਹੜੇ ਖਾਲੀ ਹੋ ਗਏ ਆ। ਕਾਹੀਵਾਲ ਮਹੱਲਾ, ਜਿਹੜੀ ਤੁਸੀਂ ਪਿੱਛੇ ਵੀਡੀਓ ਦੇਖੀ ਆ ਸਕੂਲ ਦੀ, ਉਹ ਕਾਹੀਵਾਲ ਮਹੱਲੇ ਦੇ ਵਿੱਚ ਸੀ। ਉਹਨਾਂ ਚੋਂ ਇਹ ਘਰ ਵਾ ਜਿਹੜੇ ਅੱਜ ਵੀ ਵੀਰਾਨ ਪਏ ਆ, ਖੰਡਰ ਬਣੇ ਪਏ ਆ। ਇਦਾਂ ਦੇ ਬਹੁਤ ਘਰ ਵਾ। ਇਹ ਟਰਾਂਸਫਾਰਮਰ ਵੀ ਉਸ ਸਮੇਂ ਦਾ ਲੱਗਾ ਹੋਇਆ ਆ। ਦਿੱਕਤ ਕੀ ਆ, ਪਿੰਡ ਤੋਂ ਤਕਰੀਬਨ 8 ਤੋਂ 9 ਕਿਲੋਮੀਟਰ ਵਾ। ਤੁਸੀਂ ਜੰਗਲ ਦੀ ਪਿੱਛੇ ਵੀਡੀਓ ਦੇਖ ਹੀ ਲਈ ਆ। ਉਹ ਵੀਡੀਓ ਦੇ ਵਿੱਚ ਆਉਣਾ ਨਹੀਂ ਹੈਗਾ ਸੌਖਾ, ਆਉਣਾ ਨਹੀਂ ਹੈਗਾ, ਖਤਰਨਾਕ ਵਾ। ਜਾਨਵਰ ਬਹੁਤ ਆ, ਜਾਨਵਰਾਂ ਦੇ ਪੈਰਾਂ ਦੇ ਨਿਸ਼ਾਨ ਲੱਗੇ ਹੋਏ ਆ, ਤੇਂਦੂਆ ਹੋ ਗਿਆ ਚਾਹੇ ਬਾਘ ਹੋ ਗਿਆ। ਦੂਸਰੀ ਗੱਲ, ਇਹਨਾਂ ਸਹੂਲਤ ਨਹੀਂ ਸੀਗੀ। ਜਦੋਂ ਬਰਸਾਤ ਹੋ ਜਾਂਦੀ ਹੈ, ਵੀਡੀਓ ਮੈਂ ਇੱਕ ਵਾਰੀ ਪਹਿਲਾਂ ਦੀ ਪਾਈ, ਉਦੋਂ ਬਰਸਾਤਾਂ ਦੇ ਦਿਨ ਸੀਗੇ। ਬਰਸਾਤ ਦੇ ਟਾਈਮ 'ਚ ਇੱਥੇ ਆਉਣਾ ਸੌਖਾ ਨਹੀਂ ਹੈਗਾ। ਇਹ ਘਰਾਂ ਦੇ ਜਿਹੜੇ ਮਾਲਕ ਹਜੇ ਤੱਕ ਵੀ ਹੈਗੇ ਆ, ਇਹ ਘਰਾਂ ਦੇ ਮਾਲਕ ਕੋਈ ਮਿੰਗਰੋਵਾਲ ਚਲ ਗਿਆ ਪਿੰਡ ਦੇ ਵਿੱਚ, ਕੋਈ ਹੁਸ਼ਿਆਰਪੁਰ ਚਲ ਗਿਆ, ਕੋਈ ਹਿਮਾਚਲ ਚਲ ਗਿਆ। ਬਾਕੀ ਜੇ ਸਾਨੂੰ ਕੋਈ ਮਿਲਿਆ, ਗੱਲਬਾਤ ਜ਼ਰੂਰ ਕਰਾਂਗੇ, ਮੇਨ ਰੀਜ਼ਨ ਕੀ ਸੀ ਇਹਦਾ। ਬਾਕੀ ਚੱਲਦੇ ਹਾਂ ਅੱਗੇ। ਤੇ ਦੂਸਰੀ ਗੱਲ, ਤੇ ਆਪਾਂ ਇਹ ਘਰ ਤੋਂ ਸਟਾਰਟਿੰਗ ਕਰਤੀ ਆ। ਇਹ ਘਰ ਜਿਹੜਾ ਹੈਗਾ ਆ, ਇਸ ਘਰ ਦੇ ਜਿਹੜਾ ਸਮਾਨ ਵਾ, ਉਹ ਹਜੇ ਤੱਕ ਵੀ ਇੱਥੇ ਪਿਆ ਹੋਇਆ ਆ। ਮਤਲਬ ਲੋਕਾਂ ਦੇ ਕੁੰਡੇ ਲੱਗੇ ਰਹਿ ਗਏ, ਜਿੰਦੇ ਲਾ ਕੇ ਚਲ ਗਏ, ਘਰਾਂ ਵਾਲੇ ਆਉਂਦੇ ਵੀ ਆ, ਜਿੰਦੇ ਲੱਗੇ ਹੋਏ ਆ। ਤੇ ਹੁਣ ਤੁਸੀਂ ਦੇਖ ਲਓ ਕਿ ਸਮਾਨ ਉਹਦੇ ਅੰਦਰ ਪਿਆ ਹੋਇਆ ਆ, ਸਭ ਕੁਝ ਉੱਦਾਂ ਹੀ ਪਿਆ ਹੋਇਆ ਆ। ਤੇ ਲੋਕਾਂ ਦਾ ਰੁਝਾਨ ਆਪਣੇ ਬੱਚਿਆਂ ਨੂੰ ਜਦੋਂ ਪਾਲਣ ਦਾ ਹੁੰਦਾ, ਦੇਖੋ ਸਾਹਮਣੇ ਅਲਮਾਰੀ, ਤੇ ਇੱਦਾਂ ਅੱਗੇ ਅੱਗੇ ਚੱਲਦੇ, ਮਿਲਦੇ ਹਾਂ ਅੱਗੇ ਜਾ ਕੇ। ਚਲੋ ਦੋਸਤੋ, ਲਓ ਦੋਸਤੋ ਚੱਲਦੇ ਹਾਂ। ਉਸ ਸਮੇਂ ਇਹ ਟਰਾਂਸਫਾਰਮਰ ਸੀ, ਪਰ ਦਿੱਕਤ ਕੀ ਆ, ਪਿੰਡ ਤੋਂ 8 ਕਿਲੋਮੀਟਰ 9 ਕਿਲੋਮੀਟਰ ਜੰਗਲ ਵਾ, ਠੀਕ ਆ ਜੀ। ਰਸਤੇ 'ਚ ਕਿਤੇ ਵੀ ਕੋਈ ਦਰਖਤ ਡਿੱਗ ਪਏ ਜੰਗਲ 'ਚ, ਕਿਤੇ ਵੀ ਕੁਛ ਡਿੱਗਿਆ, ਜਿੱਦਾਂ ਆਹ ਦਰਖਤ ਵਾ ਇੱਕ, ਇਹ ਪੁਰਾਣਾ ਹੋ ਗਿਆ, ਇਹ ਡਿੱਗ ਜਾਂਦਾ ਆ। ਤੇ ਉਸ ਤੋਂ ਬਾਅਦ ਲਾਈਟ ਖਰਾਬ ਹੋ ਜਾਂਦੀ ਆ। ਇੱਥੇ ਲਾਈਟ ਠੀਕ ਕਰਨਾ ਕੋਈ ਸੌਖੀ ਗੱਲ ਨਹੀਂ ਹੈਗੀ। ਉਹ ਵੀ ਵਿਚਾਰੇ ਬੰਦੇ ਹੀ ਆ ਜਿਹੜੇ ਲਾਈਟ ਠੀਕ ਕਰਦੇ ਆ। ਜੰਗਲ 'ਚ ਜਾਣਾ ਬਰਸਾਤ ਵਾਲੇ ਦਿਨ ਨੂੰ ਬਹੁਤ ਔਖਾ ਆ। ਘਰਾਂ ਦੀ ਮਜਬੂਰੀ ਇਹ ਸੀ, ਜਿਨ੍ਹਾਂ ਦੇ ਬੱਚੇ, ਕੁੜੀਆਂ, ਮੁੰਡੇ, ਮਾਂ ਬਾਪ ਬੁਢਾਪੇ ਦੇ, ਉਹ ਵਿਚਾਰੇ ਉਹਨਾਂ ਦਾ ਰਹਿਣਾ ਸੌਖਾ ਨਹੀਂ ਸੀ ਇੱਥੇ। ਤਾਂ ਕਰਕੇ ਪਰੇਸ਼ਾਨੀਆਂ ਬਹੁਤ ਆਈਆਂ ਇਹ ਘਰਾਂ ਨੂੰ, ਸ਼ਾਇਦ ਇਹ ਤਾਂ ਉੱਜੜ ਗਏ। ਇਹ ਦੂਸਰਾ ਘਰ ਵਾ। ਤੇ ਬਾਕੀ ਇਹ ਘਰਾਂ ਦੀ ਯਾਰ ਕਿੰਨੀ ਮਜਬੂਰੀ ਹੋਊਗੀ ਬਾਈ ਜੀ, ਇੰਨੇ ਸੋਹਣੇ ਏਰੀਏ ਨੂੰ ਛੱਡ ਕੇ ਉਹ ਬਣੇ ਬਣਾਏ ਘਰ ਛੱਡ ਗਏ, ਆਪਣਾ ਸਾਰਾ ਕੁਝ ਹੀ ਤਿਆਗ ਗਏ ਇੱਥੇ। ਕਈ ਘਰ ਤਾਂ ਇੱਦਾਂ ਦੇ ਹੀ ਆ ਇੱਥੇ ਜਿਹੜੇ ਹੈ ਨਾ ਸਮਾਨ ਉੱਦਾਂ ਹੀ ਪਿਆ ਰਹਿ ਗਿਆ। ਕਿ ਕਿੰਨੀ ਵੱਡੀ ਮਜਬੂਰੀ ਹੋਊਗੀ, ਕਿਹਦਾ ਦਿਲ ਕਰਦਾ ਆਪਣੇ ਬਣੇ ਘਰਾਏ ਘਰ ਛੱਡਣ, ਕਿਉਂਕਿ ਜਦੋਂ ਇਹ ਘਰ ਬਣੇ ਹੋਣਗੇ ਉਦੋਂ ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਸੀ। ਹੁਣ ਤਾਂ ਫਿਰ ਤੁਹਾਨੂੰ ਪਤਾ ਹੁਣ ਘਰ ਬਣ ਕੇ ਸੌਖੇ ਆ। ਆਹ ਦੇਖੋ ਆਹ ਘਰ ਵਾ, ਜਿੱਦਾਂ ਜਾਨਵਰ ਅੰਦਰ ਹੋ ਸਕਦੇ ਆ, ਟੋਕਰੇ ਪਏ ਆ ਆਪਾਂ ਅੰਦਰ, ਕਿਉਂਕਿ ਜਾਨਵਰ ਨੂੰ ਸਿਆਲ ਵਾ, ਹੋ ਸਕਦਾ ਅੰਦਰ ਹੋਵੇ। ਤੇ ਦੂਸਰੀ ਗੱਲ ਆ ਦੇਖੋ ਸਾਰਾ ਟੋਕਰਾ, ਟੋਕਾ ਮਸ਼ੀਨ, ਸਾਡੇ ਮਸ਼ੀਨ ਕਹਿੰਦੇ ਇਹਨੂੰ ਕੁਤਰਨ ਵਾਲੀ, ਉਹ ਇੱਥੇ ਪਈ ਹੋਈ ਆ। ਸਾਰਾ ਘਰ ਦਾ ਸਮਾਨ ਇੱਥੇ ਹੀ ਪਿਆ ਹੋਇਆ ਆ। ਇਹ ਉੱਜੜੇ ਪਿੰਡਾਂ ਦੀ ਕਹਾਣੀ ਆ ਦੋਸਤੋ, ਉੱਜੜੇ ਪਿੰਡ ਇੱਕ ਨਹੀਂ ਬਹੁਤ ਉੱਜੜੇ ਆ। ਸਾਰਾ ਕੰਢੀ ਏਰੀਆ, ਜਿੰਨਾ ਪਹਾੜੀ ਏਰੀਆ ਆ, ਤਕਰੀਬਨ ਹਰੇਕ ਘਰਾਂ 'ਚ ਕੋਈ ਨਾ ਕੋਈ ਛੱਡ ਕੇ ਗਿਆ ਹੋਇਆ। ਇਹ ਵੀ ਵਧੀਆ ਮੁਹੱਲਾ ਹੁੰਦਾ ਸੀ, ਇੱਕ ਬੱਸ ਦਾ ਮੁਹੱਲਾ ਹੁੰਦਾ ਸੀ ਇਹ। ਤੇ ਦੂਸਰੇ ਸਾਹਮਣੇ ਉਹ ਸਾਹਮਣੇ ਘਰ ਵਾ, ਉੱਧਰ ਵੀ ਜਾਵਾਂਗੇ, ਉਹ ਵੀ ਦਿਖਾਵਾਂਗੇ, ਬਣੇ ਰਹੋ ਨਾਲ। ਕਿਆ ਬਾਤ ਹੈ ਦੋਸਤੋ, ਮੈਂ ਬਲੌਗ ਪਹਿਲਾਂ ਵੀ ਬਣਾਇਆ ਹੋਇਆ ਇਹ, ਤੁਸੀਂ ਸ਼ਾਇਦ ਮੇਰੇ ਚੈਨਲ 'ਤੇ ਦੇਖਿਆ ਹੋਊਗਾ। ਨਵੀਂ ਆਡੀਅੰਸ ਜੁੜੀ ਆ ਬਹੁਤ ਜ਼ਿਆਦਾ, ਤੇ ਤੁਸੀਂ ਵੀ ਅਗਰ ਨਵੇਂ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆ ਦੇਖੋ ਕਿੱਦਾਂ ਜਾਨਵਰਾਂ ਦੇ ਨਿਸ਼ਾਨ ਲੱਗੇ ਹੋਏ ਆ। ਤੇ ਇਹ ਘਰਾਂ ਦੇ ਬਾਲੀ ਵਾਰਸ ਹੈਗੇ ਆ, ਅਜੇ ਤੱਕ ਆਉਂਦੇ ਆ, ਦੇਖਭਾਲ ਵੀ ਕਰਦੇ ਆ। ਪਰ ਤੁਹਾਨੂੰ ਪਤਾ ਜਦੋਂ ਨਿਆਣੇ ਵੱਡੇ ਹੋ ਜਾਂਦੇ ਆ, ਉਦੋਂ ਫਿਰ ਇਹ ਘਰਾਂ 'ਚ ਕਿੱਥੇ ਰਹਿ ਹੁੰਦਾ ਆ, ਕਿਉਂਕਿ ਖੰਡਰ ਹੀ ਬਣ ਗਏ ਆ, ਸਾਫ਼ ਹੀ ਹੋ ਗਏ ਆ ਬਿਲਕੁਲ। ਤਾਲੇ ਲਗਾ ਕੇ ਜਾਣਾ ਪਿਆ ਇਹ ਘਰਾਂ ਨੂੰ। ਜਦੋਂ ਅਸੀਂ ਪਿਛਲੀ ਵਾਰੀ ਆਏ ਸੀਗੇ, ਇੱਥੇ ਲੰਗੂਰ ਬਹੁਤ ਸੀਗੇ। ਆਹ ਦੇਖੋ ਖੱਡ,
ਸਾਥ ਮਿਲ ਗਿਆ ਕੋਈ ਤਾਂ ਚਲਾਂਗੇ, ਅਦਰਵਾਈਜ਼ ਨਹੀਂ ਤਾਂ ਨੈਕਸਟ ਗੇੜੇ, ਨੈਕਸਟ ਟ੍ਰਿਪ ਚਲਾਂਗੇ। ਤੇ ਜਿਹੜੇ ਇੱਥੇ
ਦੇਖੋ ਇਹ ਘਰਾਂ ਨੂੰ ਕਿੰਨੀ ਬਣਾਇਆ ਹੋਊਗਾ ਸ਼ਾਨ ਸ਼ੌਕਤ ਦੇ ਨਾਲ, ਕਿ ਸੋਚ ਕੇ ਕਿ ਅਸੀਂ ਇਹ ਘਰਾਂ 'ਚ ਰਹਿਣਾ ਆ। ਦੇਖੋ ਉਸ ਟਾਈਮ ਕਹਿੰਦੇ ਪੰਚਾਇਤ ਨੇ ਇਹ ਨਲਕਾ ਵੀ ਲਗਾਇਆ ਸੀਗਾ ਉਸ ਸਮੇਂ ਦੇ ਵਿੱਚ, ਪਰ ਹੁਣ ਇਸ ਨਲਕੇ 'ਚੋਂ ਪਾਣੀ ਨਹੀਂ ਆਉਂਦਾ। ਵੱਸਦੇ ਘਰਾਂ 'ਚ ਰੌਣਕਾਂ ਹੁੰਦੀਆਂ ਦੋਸਤੋ। ਤੁਹਾਨੂੰ ਪਤਾ ਉਜਾੜ ਪਿਆ ਆ, ਉਜਾੜ ਹੀ ਕਹਿ ਸਕਦੇ ਆ ਜਦੋਂ ਹੈ ਹੀ ਕੱਖ ਨਹੀਂ ਇੱਥੇ, ਜਦੋਂ ਘਰ ਹੀ ਖਾਲੀ ਹੋ ਗਏ। ਆਹ ਦੇਖੋ, ਆਹ ਲੋਕਾਂ ਦੇ ਹਾਲ ਆ, ਲੋਕੀ ਘੁੰਮਣ ਆਉਂਦੇ ਆ, ਮੁੜ ਕੇ ਬੋਤਲਾਂ ਇੱਥੇ ਛੱਡ ਜਾਂਦੇ ਆ। ਸ਼ਰਮ ਦਾ ਹੀ ਘਾਟਾ ਇਹਨਾਂ ਨੂੰ ਕਿ ਤੁਸੀਂ ਕਮ ਸੇ ਕਮ ਆਏ ਆ, ਤੁਸੀਂ ਇਹ ਚੱਕ ਤਾਂ ਜਾਓ। ਇਹ ਵਿਚਾਰੇ ਜਦੋਂ ਘਰ ਵਾਲੇ ਇੱਥੇ ਆਉਂਦੇ ਹੋਣਗੇ, ਇਹ ਦੇਖਦੇ ਹੋਣਗੇ ਕਿ ਆਹ ਕਿੰਨਾ ਖਲਾਰਾ ਪਾ ਕੇ ਚਲੇ ਗਏ ਆ। ਤਾਂਹੀਓ ਫਿਰ ਅਗਲਿਆਂ ਨੇ ਮਨਾ ਕਰਨਾ ਹੀ ਆ ਤੁਹਾਨੂੰ ਜੇ ਤੁਸੀਂ ਇੱਦਾਂ ਗੰਦ ਪਾਉਣਾ ਆ। ਤੁਸੀਂ ਇੱਥੇ ਨੇਚਰ ਦਾ ਨਜ਼ਾਰਾ ਲੈਣ ਆਉਂਦੇ, ਇਹ ਘਰਦਿਆਂ ਨੂੰ ਪੁੱਛ ਕੇ ਦੇਖੋ ਕਿੰਨਾ ਦੁੱਖ ਲੱਗਦਾ ਹੋਊਗਾ ਯਾਰ ਜਦੋਂ ਇੱਥੇ ਆਉਂਦੇ ਹੋਣਗੇ, ਤੁਸੀਂ ਆਹ ਬੋਤਲਾਂ ਛੱਡ ਗਈਆਂ, ਇਹ ਪੈਰਾਂ 'ਚ ਲੱਗਦੀਆਂ ਆ। ਸ਼ਰਮ ਦਾ ਘਾਟਾ ਇਹੋ ਜਿਹੇ ਲੋਕਾਂ ਨੂੰ। ਲੋਕਾਂ ਨੂੰ ਪਤਾ ਲਾ ਹੁਣ ਅਸੀਂ ਵੀਡੀਓ ਪਾਉਂਦੇ ਹਾਂ, ਅਸੀਂ ਨਾ ਦੱਸੀਏ, ਐਡਰੈਸ ਨਾ ਦੱਸੀਏ, ਤੁਸੀਂ ਤਾਂ ਸਾਨੂੰ ਕਹਿਣਾ। ਹੁਣ ਜੇ ਐਡਰੈਸ ਦੱਸਤਾ, ਤੁਸੀਂ ਆਉਂਗੇ, ਤੁਸੀਂ ਇੱਥੇ ਗੰਦ ਪਾਉਣਾ। ਤੇ ਇਹ ਦੋ ਮੰਜ਼ਲੀ ਘਰ, ਉਹ ਵੀ ਘਰ ਸੀ ਦੋ ਮੰਜ਼ਲੀ। ਆਹ ਚੁੱਲ੍ਹਾ ਆ ਤੇ ਇਹ ਵੀ ਦੋ ਮੰਜ਼ਲੀ ਘਰ ਵਾ। ਇਹ ਤਾਲੇ ਲੱਗੇ ਹੋਏ ਆ ਸਾਹਮਣੇ। ਇਹ ਪੌੜੀਆਂ, ਅੱਗੇ ਨਹੀਂ ਜਾ ਸਕਦੇ। ਸ਼ਾਇਦ ਇਹ ਛੱਤ ਬਹਿਣ ਵਾਲੀ ਹੋਵੇ ਜਾਂ ਟੁੱਟ ਗਈ ਹੋਵੇ, ਸਾਨੂੰ ਪਤਾ ਨਹੀਂ ਹੈਗਾ, ਬਟ ਇਹ ਵੀ ਇੱਕ ਕਮਰਾ ਆ ਘਰ ਦਾ। ਲਓ ਜੀ, ਹੁਣ ਫਰੇਮ ਆ ਰਿਹਾ ਪੂਰਾ। ਹੁਣ ਚੈੱਕ ਕਰੋ ਤੁਸੀਂ, ਦੇਖੋ ਹਜੇ ਤੱਕ ਵੀ ਜਾਮਣ ਵਾ। ਪਿਛਲੀ ਵਾਰੀ ਜਾਮਣ ਬਹੁਤ ਸਵਾਦ ਸੀ, ਲੱਗੀਆਂ ਹੋਈਆਂ ਸੀ ਇਹਨੂੰ ਹਜੇ ਤੱਕ, ਫਰੂਟ ਤਾਂ ਹਜੇ ਤੱਕ ਵੀ ਲੱਗਦਾ। ਮੈਂ ਕਿਹਾ ਇੱਕ ਗੱਲ ਨੋਟ ਕਰਿਓ, ਯਕਦਮ ਨਹੀਂ ਅੰਦਰ ਵੜਨਾ, ਪਹਿਲਾਂ ਕੁੰਡਾ ਖੜੋ, ਕਈ ਵੇਲੇ ਜਾਨਵਰ ਬੈਠਾ ਹੁੰਦਾ ਅੰਦਰ। ਇਹ ਗਲਤੀ ਨਹੀਂ ਕਰਨੀ, ਮੈਂ ਦੱਸਣਾ ਤੁਹਾਨੂੰ।
ਕੱਲਾ ਕੱਲਾ ਘਰ ਖਾਲੀ ਆ। ਦੇਖੋ, ਪੰਚਾਇਤ ਵੱਲੋਂ ਲਾਇਆ ਸੀ, ਭਰੂਣ ਹੱਤਿਆ ਪਾਪ ਹੈ। ਪੁਰਾਣੇ ਸਮੇਂ ਦੀ ਤਾਰ, ਪੁਰਾਣੇ ਸਮੇਂ ਦੇ ਜਿੰਦੇ, ਪੁਰਾਣੇ ਸਮੇਂ ਦੇ ਦਰਵਾਜ਼ੇ, ਪੁਰਾਣੇ ਸਮੇਂ ਦੀ ਛੱਤ, ਕੀ ਕੁਛ ਵਾ, ਸਭ ਕੁਛ ਇੱਥੇ ਹੀ ਪਿਆ ਆ। ਇੱਥੇ ਪਿਆ ਰਹਿ ਗਿਆ ਤੇ ਇੱਥੇ ਹੀ ਪਿਆ ਰਹਿ ਜਾਣਾ ਆ। ਇਹ ਘਰਾਂ ਦੇ ਮਾਲਕ ਨਵੇਂ ਆ ਜਾਣੇ ਆ, ਨਵੇਂ ਬਣ ਜਾਣੇ ਆ, ਅਗਾਂਹ ਪੋਤੇ ਪੋਤੇ ਹੋ ਜਾਣੇ ਆ, ਉਹਨਾਂ ਨੇ ਰੱਖਣਾ। ਹੌਲੀ ਹੌਲੀ ਸਭ ਸੱਭਿਆਚਾਰ ਇਹ ਖਤਮ ਹੋ ਜਾਣਾ ਆ। ਆਹ ਦੇਖੋ ਸਮਾਨ ਪਿਆ ਆ ਤੇ ਆ ਪੁਰਾਣੇ ਕੁੰਡੇ ਲੱਗੇ ਹੋਏ ਆ। ਤੇ ਕੀ ਕੁਛ ਸਹੂਲਤ ਮਿਲਦੀ ਰਹੀ ਹੋਣੀ ਆ ਇੱਥੇ ਜਿਹੜੇ ਲੋਕੀ ਛੱਡ ਗਏ ਆ। ਸੇਮ ਦੂਸਰਾ ਪਾਰਟ, ਇਹ ਵੀ ਚਾਰ ਘਰ ਵੱਖਰੇ ਹੁੰਦੇ ਸੀਗੇ ਤੇ ਚਾਰਾਂ ਘਰਾਂ ਨੂੰ ਰਸਤਾ ਵੀ ਇਹੀ ਲੱਗਦਾ ਹੁੰਦਾ ਸੀ ਜਿਹੜਾ ਅੱਜ ਲੱਗਦਾ ਆ। ਤੇ ਇਹੀ ਇਹਨਾਂ ਦਾ ਨਲਕਾ ਸੀ ਸਾਂਝਾ। ਪਹਿਲਾਂ ਪਾਣੀ ਸੀ, ਥੱਲੇ ਇੱਕ ਬੋਲੀ ਹੁੰਦੀ ਸੀਗੀ, ਉਹ ਬੋਲੀ ਤੋਂ ਆਪਣਾ ਆਪਾਂ ਲੈ ਕੇ ਆਉਂਦੇ ਸੀ, ਪਾਣੀ ਲੈ ਕੇ ਆਉਂਦੇ ਸੀਗੇ। ਫਿਰ ਹੌਲੀ ਹੌਲੀ ਪੰਚਾਇਤ ਨੇ ਇੱਥੇ ਨਲਕਾ ਲਗਾ ਦਿੱਤਾ। ਮੁੜ ਕੇ ਫਿਰ ਆਹ ਘਰ, ਇਹਦਾ ਲੈਂਟਰ ਵੀ ਕਹਿੰਦੇ ਇਹਦਾ 3-4 ਸਾਲ ਹੋਏ ਸੀ ਇਹਨੂੰ ਪਾਇਆ ਸੀ ਲੈਂਟਰ ਦੁਬਾਰਾ। ਤੇ ਘਰਾਂ ਨੂੰ ਆਹੀ ਰਸਤਾ ਸੀ। ਕਿੰਨੀ ਰੌਣਕ ਹੋਊਗੀ ਇਹ ਘਰਾਂ ਦੇ ਵਿੱਚ। ਤੇ ਇਹ ਹੁਣ ਘਰਾਂ ਦਾ ਹਾਲ ਦੇਖ ਲਓ। ਤੇ ਆਹ ਦੇਖੋ, ਇਹ ਸਭ ਖਤਮ ਹੋ ਗਿਆ। ਇੱਦਾਂ ਦੇ ਜਿਹੜੇ ਘਰ ਹਨਾ, ਉਹ ਪਹਾੜਾਂ ਦੇ ਉੱਪਰ ਪਏ ਆ, ਮੁਸਲਮਾਨ ਭਾਈਚਾਰੇ ਦੇ ਘਰ ਪਏ ਆ, ਇੱਦਾਂ ਦੇ ਜਿਹੜੀਆਂ ਕੰਧਾਂ ਡਿੱਗੀਆਂ ਪਈਆਂ ਆ ਜਾਂ ਕੁਛ ਵੀ ਆ। ਤੇ ਇਹਦਾ ਹਾਲਾਤ ਵੀ ਇਹੀ ਕੁਛ ਬਣੀ ਜਾਂਦੇ ਪਏ ਆ। ਇਹ ਵੀ ਪਰਿਵਾਰ ਸੀ ਜਿਹੜਾ ਇੱਥੇ ਰਹਿੰਦਾ ਸੀਗਾ। ਤੇ ਦੇਖੋ ਹਜੇ ਤੱਕ ਵੀ ਉਹ ਆਉਂਦੇ ਹੋਣਗੇ ਇੱਥੇ, ਖਾਂਦੇ ਪੀਂਦੇ ਹੋਣਗੇ ਆ ਕੇ, ਜਾਂ ਆਪਣਾ ਨਾਈਟ ਸਟੇ ਤਾਂ ਕਰਦੇ ਹੋਣਗੇ, ਜਾਂ ਕੀ ਉਹਨਾਂ ਦੀ ਮਜਬੂਰੀ ਆ। ਪਰ ਘਰਾਂ ਦੇ ਵਿੱਚ ਹਜੇ ਤੱਕ ਵੀ ਰੌਣਕ ਲੱਗ ਸਕਦੀ ਜੇ ਸੁਵਿਧਾ ਹੋਵੇ ਤਾਂ। ਤੇ ਪੁਰਾਣਾ ਕਲਚਰ ਟੋਟਲੀ ਤੇ ਸਾਰਾ ਕੁਛ ਹੀ ਜਿੰਦੇ ਤੱਕ ਵੀ ਪੁਰਾਣੇ ਆ। ਤੇ ਇਹ ਘਰਾਂ ਦੀ ਰੌਣਕ ਉਸ ਟਾਈਮ ਕਹਿੰਦੇ ਪੂਰਾ ਮੁਹੱਲਾ, ਇੱਥੇ ਹੋਰ ਵੀ ਘਰ ਬਹੁਤ ਹੁੰਦੇ ਸੀਗੇ, ਹੋਰ ਵੀ ਘਰਾਂ ਦੇ ਜਿਹੜੇ ਲੋਕੀ ਆ ਉਹ ਛੱਡ ਕੇ ਚਲੇ ਗਏ ਸੀ। ਆਹ ਡਬਲ ਸਟੋਰੀ ਸੀ, ਥੱਲੇ ਅੰਡਰਗਰਾਊਂਡ ਘਰ ਵੀ ਆ। ਤੇ ਆਹ ਇੱਧਰ ਰਸੋਈ ਹੁੰਦੀ ਸੀ ਉਹਨਾਂ ਦੀ, ਤੇ ਆਹ ਦੂਸਰੇ ਪਾਸੇ ਥੱਲੇ ਨੂੰ ਪੌੜੀਆਂ ਜਾਂਦੀਆਂ ਹੁੰਦੀਆਂ ਸੀ ਜਿਹੜਾ ਇਹ ਘਰ ਵਾ। ਤੇ ਸਾਹਮਣੇ ਦੇਖੋ, ਇਹ ਜੰਗਲ 'ਚ ਰਹਿੰਦੇ ਹੁੰਦੇ ਸੀਗੇ। ਉਹ ਪੁਰਾਣੇ ਸਮੇਂ 'ਚ ਜੰਗਲ ਇਹ ਕਿੰਨਾ ਖਤਰਨਾਕ ਨਹੀਂ ਹੁੰਦਾ ਸੀ, ਪਰ ਹੁਣ ਤੇਂਦੂਆ ਤੇ ਬਾਘ ਕਾਫੀ ਆ ਚੁੱਕਾ ਹੈ ਇੱਧਰ ਡੇ ਬਾਏ ਡੇ। ਤੇ ਲਓ ਜੀ, ਆਹ ਛੱਤਾਂ ਰਹਿ ਗਈਆਂ ਇਹਨਾਂ ਦੀਆਂ। ਇਹ ਪੁਰਾਣਾ ਸਭ ਕੁਛ ਪੁਰਾਣਾ ਆ। ਇਹ ਉੱਜੜੇ ਪਿੰਡ ਦੀ ਕਹਾਣੀ ਆ ਦੋਸਤੋ, ਜਿਹੜੇ ਘਰਾਂ ਨੂੰ ਤਾਲੇ ਲੱਗ ਗਏ ਆ। ਲਓ ਤਾਂ, ਆਹ ਲਓ, ਛੱਤਾਂ ਵੀ ਡਿੱਗ ਗਈਆਂ ਵਿਚਾਰੀਆਂ। ਵਾਲੀ ਵਾਰਸ ਮਤਲਬ ਆਉਂਦੇ ਨਹੀਂ, ਉਹਨਾਂ ਨੇ ਆ ਕੇ ਵੀ ਕੀ ਕਰਨਾ, ਬਣਾਉਂਗੇ ਵੀ ਕਿੱਦਾਂ ਜਦੋਂ ਤੱਕ ਰਸਤੇ ਦੇ ਵਿੱਚ ਕੁਛ ਆਉਣਾ ਹੀ ਨਹੀਂ। ਟਰੈਕਟਰ ਤੱਕ ਤਾਂ ਮੈਨੂੰ ਲੱਗਦਾ ਮਸੀਂ ਆਉਂਦਾ ਹੋਣਾ ਇੱਥੇ। ਮੋਟਰਸਾਈਕਲ ਤੁਸੀਂ ਦੇਖ ਹੀ ਲਿਆ ਕਿੰਨੇ ਔਖੇ ਹੋ ਕੇ ਲੈ ਕੇ ਆਏ ਆ ਰਸਤਿਆਂ ਦੇ ਉੱਪਰ। ਤੇ ਰਸਤਿਆਂ 'ਤੇ ਜਾਣਾ ਕਿੱਦਾਂ ਆ, ਬਹੁਤ ਔਖਾ ਆ ਦੋਸਤੋ। ਤੇ ਇਹ ਹੈ ਜੀ ਉੱਜੜੇ ਪਿੰਡ ਦੀ ਕਹਾਣੀ, ਜਿਨ੍ਹਾਂ 'ਚ ਘਾਹ ਵੀ ਉੱਗ ਗਿਆ ਆ ਤੇ ਦੁੱਖ ਲੱਗਦਾ ਆ ਇਹ ਜਿਹੇ ਘਰ ਵਾ ਜਿਹੜੇ ਇੱਥੇ ਰਹਿ ਗਏ ਆ। ਹੁਣ ਇਹਨੂੰ ਪੁੱਛਣ ਵਾਲਾ ਕੌਣ ਰਿਹਾ? ਇੱਥੇ ਚੁੱਲ੍ਹਿਆਂ ਦੇ ਵਿੱਚ ਉੱਦਾਂ ਹੀ ਲੱਕੜੀਆਂ ਪਈਆਂ ਆ, ਪੁਰਾਣੀ ਸਵਾਹ ਪਈ ਹੋਊ ਆ, ਹੈ ਨਹੀਂ ਕੋਈ ਵੀ ਪੁੱਛਣ ਵਾਲਾ। ਕਿੰਨਾ ਸੋਹਣਾ ਘਰ ਹੋਊਗਾ ਪੁਰਾਣੇ ਸਮੇਂ ਦੇ, ਲੋਕੀ ਬਹੁਤ ਪਸੰਦ ਕਰਦੇ ਇੱਦਾਂ ਦੀਆਂ ਵੀਡੀਓ, ਮਤਲਬ ਇੱਦਾਂ ਦੇ ਪੁਰਾਣੇ ਘਰ ਹੋਣਗੇ। ਪਰ ਕੌਣ ਆ ਇਹਨਾਂ ਦਾ ਵਾਲੀ ਵਾਰਸ, ਪੁੱਛਾਂਗੇ ਜਾ ਕੇ ਅੱਗੇ ਜੇ ਕੋਈ ਮਿਲਿਆ। ਬਣੇ ਰਹੋ ਨਾਲ। ਆਹ ਦੇਖੋ ਦੋਸਤੋ, ਉੱਪਰ ਘਰ ਡਬਲ ਸਟੋਰੀ ਸੀ ਇਹ, ਤੇ ਹੁਣ ਸਭ ਖਤਮ ਹੋ ਗਿਆ ਤੇ ਪੌੜੀਆਂ ਤੇ ਘਾਹ ਵੀ ਉੱਗ ਗਿਆ। ਕਿਆ ਕਰਨਾ ਯਾਰ। ਹਵਾ ਕਿੰਨੀ ਸ਼ੁੱਧ ਵਾ ਇੱਥੇ, ਵਾਤਾਵਰਨ ਕਿੰਨਾ ਸ਼ੁੱਧ ਵਾ, ਪਰ ਗੱਲ ਕੀ ਆ, ਹਵਾ ਨਾਲ ਗੁਜ਼ਾਰਾ ਨਹੀਂ ਹੁੰਦਾ, ਵਾਤਾਵਰਨ ਨਾਲ ਗੁਜ਼ਾਰਾ ਨਹੀਂ ਹੁੰਦਾ। ਪੁੱਜਣ ਤੱਕ ਕੋਈ ਸਹੂਲਤ ਤਾਂ ਚਾਹੀਦੀ ਆ ਇਹ ਘਰਾਂ ਤੱਕ ਜਾਣ ਵਾਸਤੇ। ਚਲੋ ਦੋਸਤੋ ਚੱਲਦੇ ਹਾਂ ਘਰਾਂ ਨੂੰ, ਤਾਲੇ ਲੱਗੇ ਪਏ ਆ, ਦੁੱਖ ਲੱਗਦਾ ਘਰਾਂ ਨੂੰ ਦੇਖ ਕੇ। ਆਹ ਬੈਕ ਸਾਈਡ ਆ ਘਰ ਦੀ, ਤੇ ਜਿਹੜਾ ਮੱਝਾਂ ਵਾਲੇ ਜਿਹੜੇ ਖੁੰਡੇ ਹੁੰਦੇ ਉਹ ਹਜੇ ਤੱਕ ਵੀ ਇਹ ਘਰਾਂ ਦੇ ਵਿੱਚ ਨਾ ਇੱਦਾਂ ਲੱਗੇ ਹੋਏ ਆ। ਦੇਖੋ ਤੁਹਾਨੂੰ ਦਿਖਾਉਂਦਾ, ਕਹਿੰਦੇ ਗੂਗਲ ਮੈਪ ਤੋਂ ਵੀ ਹੈ ਨਾ ਇਸ ਪਿੰਡ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਹੁਣ, ਇਸ ਮੁਹੱਲੇ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਆਹ ਹਜੇ ਤੱਕ ਵੀ ਗੱਡੇ ਰਹਿ ਗਏ ਵਿਚਾਰੇ, ਖੁੰਡੇ ਵੀ ਗੱਡੇ ਰਹਿ ਗਏ ਇੱਦਾਂ ਧਰਤੀ ਵਿੱਚ ਪਸ਼ੂਆਂ ਦੇ। ਤੇ ਇਹਨੂੰ ਜਿੰਦੇ ਕੁੰਡੇ ਵਿਚਾਰੇ ਇੱਦਾਂ ਲਾ ਕੇ ਚਲੇ ਗਏ ਆ, ਡਬਲ ਸਟੋਰੀ ਘਰ ਬਣਾ ਕੇ ਛੱਡ ਗਏ ਆ। ਕਰਨਾ ਕੀ ਆ, ਕੁਛ ਹੁੰਦਾ ਨਹੀਂ। ਆਹ ਇੱਥੇ ਦੇਖੋ, ਇਹ ਆਉਂਦੇ ਆ ਲੋਕ, ਇਸ ਘਰਾਂ ਦੇ ਮਾਲਕ, ਇਹ ਲਾ ਕੇ ਗਏ ਆ, ਬੂਟੇ ਲਾ ਕੇ ਗਏ ਆ। ਇਹ ਖਾਲੀਆਂ ਕੱਢਣ ਦਾ ਮਤਲਬ ਇਹ ਹੈ ਜਦੋਂ ਮੀਂਹ ਪਊਗਾ ਇਹਨਾਂ 'ਚ ਪਾਣੀ ਇਕੱਠਾ ਹੋ ਜਾਊਗਾ, ਫਿਰ ਬੂਟੇ ਨੂੰ ਪਾਣੀ ਲਾਉਣ ਦੀ ਲੋੜ ਨਹੀਂ ਪਊਗੀ। ਤੇ ਇਹਦਾ ਬੈਕ ਵਿਊ ਆ, ਨਾਲ ਹੀ ਪਹਾੜੀ ਆ, ਇਹ ਪਹਾੜੀ ਦੇ ਉੱਪਰ ਘਰ ਵਾ, ਨਾਲ ਹੀ ਬੈਕ ਸਾਈਡ ਜੰਗਲ ਵਾ। ਤੇ ਇਸ ਜੰਗਲ 'ਚ ਕਿੰਨੀ ਰੌਣਕ ਹੋਊਗੀ ਉਸ ਸਮੇਂ ਦੇ ਵਿੱਚ ਜਦੋਂ ਇਹ ਪਰਿਵਾਰ ਇੱਥੇ ਹੁੰਦੇ ਹੋਣਗੇ। ਕਿੰਨਾ ਹੱਸਦਾ ਵੱਸਦਾ ਮੁਹੱਲਾ ਇਹ ਉੱਜੜ ਗਿਆ ਸਾਰਾ ਹੀ ਤਕਰੀਬਨ ਹੈ ਨਾ, ਸਾਰਾ ਹੀ ਤਕਰੀਬਨ। ਇੱਥੇ ਕਾਫੀ ਮੁਹੱਲੇ ਹੁੰਦੇ ਸੀ, ਬਹੁਤ ਮੁਹੱਲੇ ਹੁੰਦੇ ਸੀ ਇਹ ਪਿੰਡ ਦੇ ਵਿੱਚ, ਇਸ ਮੁਹੱਲੇ ਦੇ ਵਿੱਚ ਬਹੁਤ ਘਰ ਹੁੰਦੇ ਸੀ ਜੰਗਲ ਦੇ ਵਿੱਚ। ਹਜੇ ਤੱਕ ਵੀ 2-3 ਮੁਹੱਲੇ ਇਹੋ ਜਿਹੇ ਆ। ਇੱਕ ਮੁਹੱਲਾ ਚਲੋ ਇੱਥੇ ਤਾਂ ਕੋਈ ਪਰਿਵਾਰ ਰਿਹਾ ਨਹੀਂ ਹੈ ਨਾ ਇਸ ਮੁਹੱਲੇ ਦੇ ਵਿੱਚ, ਲੰਬੀ ਮੁਹੱਲੇ 'ਚ, ਪਰ ਇੱਕ ਨਾਲ ਹੀ ਉੱਥੇ ਨਾ ਕਾਹੀਵਾਲ ਮੁਹੱਲਾ ਆ, ਜਾਂ ਇੱਕ ਉੱਪਰ ਹੋਰ ਮੁਹੱਲਾ, ਮੈਨੂੰ ਨਾਮ ਨਹੀਂ ਚੇਤੇ, ਉੱਥੇ ਹਜੇ ਤੱਕ ਵੀ ਲੋਕੀ ਰਹਿੰਦੇ ਆ। ਅਤੇ ਉਹ ਘੱਟੋ ਘੱਟ ਵੀ 3-3 ਮਹੀਨੇ ਦਾ ਰਾਸ਼ਨ ਆਪਣੇ ਕੋਲ ਰੱਖਦੇ। ਉਹ ਕਹਿੰਦੇ ਸਾਡੇ ਕੋਲ ਨਹੀਂ ਜਾ ਹੁੰਦਾ ਬਰਸਾਤਾਂ ਦੇ ਵਿੱਚ, ਅਸੀਂ ਤਾਂ ਇਕੱਠਾ ਲਾਈਦਾ ਅਤੇ ਮੁੜ ਕੇ ਅਸੀਂ ਨਹੀਂ ਜਾਂਦੇ ਹੈਗੇ। ਅਤੇ ਸੇਮ ਪੁਜੀਸ਼ਨ ਇਹਨਾਂ ਦੇ ਵਿਚਾਰਿਆਂ ਦੀ ਹੁੰਦੀ ਹੋਣੀ ਆ ਜਦੋਂ ਇਹ ਉੱਥੇ ਹੁੰਦੇ ਹੋਣੇ ਆ ਅਤੇ 3-3 ਮਹੀਨੇ ਦਾ ਰਾਸ਼ਨ ਰੱਖਦੇ ਹੋਣੇ ਆ।
ਬਾਕੀ ਅੰਕਲ ਜੀ ਇੱਕ ਹੈਗੇ ਆ ਮਿੰਗਰੋਵਾਲ, ਉਹਨਾਂ ਨੂੰ ਪੁੱਛਾਂਗੇ ਡਿਟੇਲ ਇਸ ਮੁਹੱਲੇ ਦੀ, ਕੀ ਰੀਜ਼ਨ ਹੋਇਆ ਸੀ ਉੱਜੜਨ ਦਾ। ਤੇ ਬਾਕੀ ਦੋਸਤੋ ਚੱਲਦੇ ਹਾਂ ਅੱਗੇ। ਹਾਂਜੀ ਦੋਸਤੋ, ਇੱਕ ਬੇਨਤੀ ਆ, ਤੁਸੀਂ ਇਸ ਏਰੀਏ 'ਚ ਘੁੰਮਣ ਆਉਂਦੇ ਹੋ, ਮਿੰਗਰੋਵਾਲ ਤੋਂ ਲੰਬੀ ਮੁਹੱਲਾ ਬਹੁਤ ਮਸ਼ਹੂਰ ਆ, ਬਹੁਤ ਲੋਕਾਂ ਨੂੰ ਪਤਾ ਆ। ਪਰ ਇੱਕ ਬੇਨਤੀ ਆ, ਇੱਕ ਤਾਂ ਇੱਥੇ ਖਲਾਰਾ ਨਾ ਪਾ ਕੇ ਜਾਇਓ, ਇੱਕ ਆਓ ਘੁੰਮੋ ਫਿਰੋ ਚਲ ਜਾਓ। ਦੂਜਾ ਤੁਹਾਡਾ ਲੋਕਲ ਬੰਦਾ ਹੋਣਾ ਜ਼ਰੂਰੀ ਆ ਜੇ ਤੁਸੀਂ ਇੱਥੇ ਘੁੰਮਣਾ ਆ ਤਾਂ। ਸਾਨੂੰ ਤਾਂ ਪਤਾ ਕਿਉਂਕਿ ਅਸੀਂ ਕਈ ਵਾਰ ਤੇਂਦੂਆ ਦੇਖ ਚੁੱਕੇ ਆ। ਇਹ ਘਰ ਖਾਲੀ ਆ ਹੁਣ, ਹੈਗੇ ਤੇ ਜਾਨਵਰ ਹੀ ਰਿਹਾਇਸ਼ੀ ਹੋ ਗਏ ਆ ਨਾ ਵੀ ਇੱਥੇ ਜਾਨਵਰ ਆਉਂਦੇ ਹੋਣਗੇ ਬਹਿ ਕੇ, ਜਿਹਨੂੰ ਪਤਾ ਹੀ ਨਹੀਂ ਇੱਥੇ ਕੋਈ ਆਉਂਦਾ ਨਹੀਂ ਆ, ਫਿਰ ਜਾਨਵਰਾਂ ਦੀ ਥਾਂ ਮੰਨ ਲੈਣੀ ਆ ਇਹ। ਤਾਂ ਕਰਕੇ ਇੱਕ ਬੇਨਤੀ, ਜਦੋਂ ਵੀ ਕਿਸੇ ਨੇ ਆਉਣਾ ਆ ਤੇ ਇਸ ਮੁਹੱਲੇ ਦੇ ਵਿੱਚ ਜਾਂ ਇਸ ਪਿੰਡ ਦੇ ਵਿੱਚ ਲੋਕਲ ਬੰਦਾ ਜ਼ਰੂਰ ਲੈ ਕੇ ਆਓ। ਲੋਕਲ ਬੰਦਾ ਲਿਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਲੋਕਲ ਨੂੰ ਸਾਰਾ ਕੁਝ ਪਤਾ ਆ ਕਿ ਕਿੱਦਾਂ ਜਾਨਵਰ ਕਿਹਨੂੰ ਕਿੱਦਾਂ ਕੰਟਰੋਲ ਕਰ ਸਕਦੇ ਆ। ਤੇ ਹੁਣ ਚਲਾਂਗੇ ਆਪਾਂ ਦੋਸਤੋ ਪਰਲੇ ਪਾਸੇ ਤੇ ਫਿਰ ਵਾਪਸੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਕੇ ਦੱਸੋ ਵੀਡੀਓ ਕਿੱਥੋਂ ਦੇਖ ਰਹੇ ਹੋ। ਜੇ ਕੋਈ ਸਾਨੂੰ ਮਿਲਿਆ ਇਸ ਪਿੰਡ ਦੀ ਗੱਲਬਾਤ ਕਰਾਂਗੇ, ਨਹੀਂ ਤਾਂ ਵੀਡੀਓ ਨੂੰ ਇੱਥੇ ਮਨਜ਼ੂਰ ਕਰਿਓ ਕਿ ਜਿੰਨੀ ਕੁ ਇਨਫੋਰਮੇਸ਼ਨ ਸੀਗੀ ਆਪਾਂ ਤੁਹਾਨੂੰ ਦੱਸਤੀ ਆ। ਸਹੂਲਤਾਂ ਨਾ ਹੋਣ ਕਰਕੇ, ਪਿੰਡ ਤੋਂ ਦੂਰ ਹੋਣ ਕਰਕੇ, ਜਦੋਂ ਡੈਮ ਬਣਿਆ ਆ, ਡੈਮ ਨੇ ਬਹੁਤ ਇਲਾਕੇ, ਬਹੁਤ ਮੁਹੱਲੇ ਆਪਣੀ ਲਪੇਟ 'ਚ ਲੈ ਲਏ। ਉਹ ਥਾਂ ਛੱਡਣਾ ਪਿਆ, ਉਹ ਰਸਤੇ ਬੰਦ ਹੋਣੇ ਪਏ, ਕਿਉਂਕਿ ਡੈਮ ਦਾ ਏਰੀਆ ਘੋਸ਼ਿਤ ਕਰਦਾ 4 ਕਿਲੋਮੀਟਰ ਦਾ ਏਰੀਆ ਸੀ ਜਦੋਂ ਡੈਮ ਨੂੰ ਦਿੱਤਾ ਗਿਆ। ਤਾਂ ਕਰਕੇ ਇਹ ਮੁਹੱਲਿਆਂ ਨੂੰ ਵੀ ਉਸ ਟਾਈਮ ਸ਼ਾਇਦ ਕੋਈ ਰਾਸ਼ੀ ਦਿੱਤੀ ਹੋਵੇ, ਜੋ ਅੰਕਲ ਜੀ ਦੱਸਦੇ ਸੀਗੇ। ਬਾਕੀ ਪਤਾ ਨਹੀਂ ਜੀ ਸਾਨੂੰ, ਅਸੀਂ ਕਨਫਰਮ ਨਹੀਂ ਕਰਦੇ, ਪਰ ਮੇਨ ਰੀਜ਼ਨ ਇੱਥੇ ਦਾ ਇਹੀ ਸੀਗਾ ਕਿ ਜਦੋਂ ਡੈਮ ਬਣਿਆ ਆ ਉਸ ਤੋਂ ਪਹਿਲਾਂ ਬਹੁਤ ਹੱਸਦੇ ਵਸਦੇ ਪਿੰਡ ਸੀਗਾ, ਇਹ ਮੁਹੱਲੇ ਸੀਗੇ, ਪਰ ਅੱਜ ਇਹ ਉੱਜੜ ਚੁੱਕੇ ਆ।